Hello friends, welcome to my YouTube channel. ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੜਾਂਗੇ ਫੰਡਾਮੈਂਟਲ ਡਿਊਟੀਆਂ, ਮੌਲਿਕ ਕਰਤੱਵ। ਮੌਲਿਕ ਕਰਤੱਵ ਸਾਡੇ ਸੰਵਿਧਾਨ ਦੇ ਭਾਗ ਚਾਰ ਏ ਦੇ ਵਿੱਚ, ਆਰਟੀਕਲ ਇਕਵੰਜਾ ਏ ਦੇ ਵਿੱਚ ਦਿੱਤੇ ਗਏ ਨੇ। ਫੰਡਾਮੈਂਟਲ ਡਿਊਟੀਆਂ ਯੂਐਸਐਸਆਰ ਦੇ ਕਨਸਟੀਟਿਊਸ਼ਨ ਤੋਂ ਲਏ ਗਏ ਹਨ। ਸਾਡੇ ਦੇਸ਼ ਦੇ ਸੰਵਿਧਾਨ ਦੇ ਮੂਲ ਰੂਪ ਦੇ ਵਿੱਚ ਇਹ ਸ਼ਾਮਲ ਨਹੀਂ ਕੀਤੇ ਗਏ ਸੀ। ਸਵਰਨ ਸਿੰਘ ਕਮੇਟੀ ਦੀ ਰეკਮੈਂਡੇਸ਼ਨ ਦੇ ਉੱਤੇ ਫੋਰਟੀ ਸੈਕਿੰਡ ਕਨਸਟੀਟਿਊਸ਼ਨਲ ਅਮੈਂਡਮੈਂਟ ਦੇ ਨਾਲ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਦਸ ਫੰਡਾਮੈਂਟਲ ਡਿਊਟੀਆਂ ਨੂੰ ਐਡ ਕੀਤਾ ਗਿਆ ਸੀ, ਦਸ ਮੌਲਿਕ ਕਰਤੱਵ ਸ਼ਾਮਲ ਕੀਤੇ ਗਏ ਸੀ। ਬਾਅਦ ਵਿੱਚ ਇੱਕ ਏਟੀ ਸਿਕਸਥ ਕਨਸਟੀਟਿਊਸ਼ਨਲ ਅਮੈਂਡਮੈਂਟ ਦੇ ਨਾਲ ਇੱਕ ਹੋਰ ਜਿਹੜਾ ਮੌਲਿਕ ਕਰਤੱਵ ਆ ਸਾਡੇ ਸੰਵਿਧਾ ਸੰਵਿਧਾਨ ਦੇ ਵਿੱਚ ਸ਼ਾਮਲ ਕੀਤਾ ਗਿਆ। ਹੁਣ ਟੋਟਲ ਸਾਡੇ ਸੰਵਿਧਾਨ ਦੇ ਵਿੱਚ ਗਿਆਰਾਂ ਮੌਲਿਕ ਕਰਤੱਵ ਨੇ, ਗਿਆਰਾਂ ਫੰਡਾਮੈਂਟਲ ਡਿਊਟੀਆਂ ਨੇ। ਇਹ ਫੰਡਾਮੈਂਟਲ ਡਿਊਟੀਆਂ ਨੇ ਜਿਹੜੇ, ਇਹਨਾਂ ਨੂੰ ਡਿਫਾਈਨ ਕੀਤਾ ਜਾਂਦਾਗਾ। ਮੋਰਲ ਐਂਡ ਸਿਟੀਜ਼ਨ ਡਿਊਟੀ, ਇਹ ਇਕੱਲੇ ਸਿਟੀਜ਼ਨ ਨੂੰ ਹੀ ਪ੍ਰਾਪਤ ਨੇ। ਇਹ ਮੌਲਿਕ ਕਰਤੱਵ ਨੇ: ਸੰਵਿਧਾਨ ਦਾ ਪਾਲਣ ਕਰਨਾ, ਉਹਦੇ ਆਦਰਸ਼ਾਂ, ਸੰਸਥਾਵਾਂ, ਰਾਸ਼ਟਰੀ ਝੰਡੇ ਅਤੇ ਰਾਸ਼ਟਰੀ ਗੀਤ ਦਾ ਸਨਮਾਨ ਕਰਨਾ। To abide by the Constitution and respect its ideals, national flag and national anthem. ਸੁਤੰਤਰਤਾ ਲਈ ਕੀਤੇ ਰਾਸ਼ਟਰੀ ਸੰਘਰਸ਼ ਨੂੰ ਉਤਸ਼ਾਹਤ ਕਰਨ ਵਾਲੇ ਆਦਰਸ਼ਾਂ ਦਾ ਸਨਮਾਨ ਕਰਨਾ ਅਤੇ ਪਾਲਣਾ ਕਰਨਾ। To cherish and follow the noble ideas which inspired our national struggle for freedom. Bharat ਦੀ ਪ੍ਰਭੂਸੱਤਾ, ਏਕਤਾ ਅਤੇ ਅਖੰਡਤਾ ਦਾ ਸਮਰਥਨ ਕਰਨਾ ਅਤੇ ਰੱਖਿਆ ਕਰਨੀ। To uphold and protect the sovereignty, unity and integrity of India. ਦੇਸ਼ ਦੀ ਰੱਖਿਆ ਕਰਨਾ ਤੇ ਲੋੜ ਸਮੇਂ ਰਾਸ਼ਟਰੀ ਸੇਵਾ ਕਰਨਾ। Defend the country and serve the nation when needed. ਧਾਰਮਿਕ, ਭਾਸ਼ਾਈ ਅਤੇ ਖੇਤਰੀ ਜਾਂ ਵਰਗੀ ਭਿੰਨਤਾਵਾਂ ਤੋਂ ਉੱਪਰ ਉੱਠ ਕੇ ਭਾਰਤ ਦੇ ਸਾਰੇ ਲੋਕਾਂ ਵਿੱਚ ਮੇਲ ਮਿਲਾਪ ਅਤੇ ਸਾਂਝੇ ਭਾਈਚਾਰੇ ਦੀ ਭਾਵਨਾ ਵਿਕਸਿਤ ਕਰਨਾ ਅਤੇ ਇਸਤਰੀਆਂ ਦੇ ਗੌਰਵ ਦੀ ਨਿਰਾਦਰੀ ਕਰਨ ਵਾਲੀਆਂ ਪ੍ਰਥਾਵਾਂ ਦਾ ਤਿਆਗ ਕਰਨਾ। To promote harmony and spirit of common brotherhood amongst all the people of India, uh, transcending uh, religious, linguistic, regional or sectional diversities, and to renounce practices derogatory to the dignity of women. ਸੰਯੁਕਤ ਸੱਭਿਆਚਾਰ ਦੇ ਸ਼ਾਨਦਾਰ ਜਿਹੜਾ ਹੈਗਾ ਗਾ ਵਿਰਸਾ, ਉਹਦਾ ਆਦਰ ਕਰਨਾ ਤੇ ਇਸ ਨੂੰ ਕਾਇਮ ਰੱਖਣਾ। ਠੀਕ ਹੈ ਜੀ। ਸੰਯੁਕਤ ਸੱਭਿਆਚਾਰ ਦੇ ਸ਼ਾਨਦਾਰ ਵਿਰਸੇ ਦਾ ਆਦਰ ਕਰਨਾ ਤੇ ਇਸ ਨੂੰ ਕਾਇਮ ਰੱਖਣਾ। Value and preserve the rich heritage of of our composite culture. ਜੰਗਲਾਂ, ਝੀਲਾਂ, ਨਦੀਆਂ ਅਤੇ ਜੰਗਲੀ ਜੀਵਨ ਤੇ ਕੁਦਰਤੀ ਵਾਤਾਵਰਣ ਦੀ ਰੱਖਿਆ ਕਰਨਾ ਅਤੇ ਜੀਵ ਜੰਤੂਆਂ ਦੇ ਪ੍ਰਤੀ ਦਇਆ ਕਰਨਾ। To protect and improve the natural environment, including forests, lakes, rivers and wildlife. To have compassion for living creatures. ਵਿਗਿਆਨਕ ਸੁਭਾਅ, ਮਾਨਵਵਾਦ ਅਤੇ ਜਾਂਚ ਕਰਨ ਤੇ ਸੁਧਾਰ ਕਰਨ ਦੀ ਭਾਵਨਾ ਵਿਕਸਿਤ ਕਰਨੀ। To develop the scientific temper, humanism and spirit of inquiry and reform. ਜਨਤਕ ਸੰਪਤੀ ਦੀ ਰੱਖਿਆ ਕਰਨਾ ਅਤੇ ਹਿੰਸਾ ਦਾ ਤਿਆਗ ਕਰਨਾ। To safeguard public property and to abhor violence. ਵਿਅਕਤੀਗਤ ਅਤੇ ਸਮੂਹਿਕ ਗਤੀਵਿਧੀਆਂ ਦੇ ਹਰੇਕ ਖੇਤਰ ਵਿੱਚ ਉੱਤਮਤਾ ਪ੍ਰਾਪਤ ਕਰਨ ਦਾ ਯਤਨ ਕਰਨਾ, ਤਾਂ ਜੋ ਰਾਸ਼ਟਰ ਯਤਨਾਂ ਅਤੇ ਪ੍ਰਾਪਤੀਆਂ ਦੇ ਉਚੇਰੇ ਪੱਧਰਾਂ ਵੱਲ ਨਿਰੰਤਰ ਵਧਦਾ ਰਹੇ। To strive toward excellence in all spheres of individual and collective activities so that the constantly rises to higher level of endeavor and achievements.
ਮਾਤਾ ਪਿਤਾ ਦਾ ਇਹ ਫਰਜ਼ ਹੈ ਕਿ ਉਹ ਆਪਣੇ ਛੇ ਸਾਲ ਤੋਂ ਚੌਦਾਂ ਸਾਲ ਤੱਕ ਦੇ ਬੱਚਿਆਂ ਨੂੰ ਐਜੂਕੇਸ਼ਨ ਦਿਵਾਉਣ। ਇਹ ਜਿਹੜੀ ਡਿਊਟੀ ਹੈਗੀ ਏਟੀ ਸਿਕਸਥ ਕਨਸਟੀਟਿਊਸ਼ਨਲ ਅਮੈਂਡਮੈਂਟ ਦੇ ਨਾਲ ਸਾਡੇ ਸੰਵਿਧਾਨ ਦੇ ਵਿੱਚ ਐਡ ਕੀਤੀ ਗਈ ਸੀ, ਗਿਆਰ੍ਹਵੀਂ ਡਿਊਟੀ, ਕਿ ਮਾਤਾ ਪਿਤਾ ਦਾ ਇਹ ਫਰਜ਼ ਹੈ ਜਾਂ ਉਹ ਜਿਹੜੇ ਬੱਚੇ ਨੇਗੇ ਛੇ ਤੋਂ ਚੌਦਾਂ ਸਾਲ ਤੱਕ ਦੇ, ਉਹਦੇ ਮਾਤਾ ਪਿਤਾ ਤੋਂ ਇਲਾਵਾ ਜਿਹੜੇ ਕੋਈ ਉਹਦੇ ਹੋਰ ਅੰਗ ਰੱਖਿਅਕ ਨੇ, ਉਹਨਾਂ ਦਾ ਇਹ ਫਰਜ਼ ਹੈ ਕਿ ਉਹ ਆਪਣੇ ਛੇ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਬੱਚਿਆਂ ਨੂੰ ਜਿਹੜੇ ਹੈਗੇ ਐਜੂਕੇਸ਼ਨ ਦਿਵਾਉਣ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।